ਸ੍ਰੀ ਹਰਗੋਬਿੰਦਪੁਰ ਸਾਹਿਬ ਨੇੜੇ ਪਿੰਡ ਨੰਗਲ ਝੌਰ ਵਿੱਚ ਕਿਸਾਨਾਂ ਅਤੇ ਪ੍ਰਸ਼ਾਸਨ ਵਿੱਚ ਹੋਈ ਝੜਪ। ਬਟਾਲਾ ਨਜ਼ਦੀਕ ਵਿਧਾਨ ਸਭਾ ਹਲਕਾ ਸ੍ਰੀ ਹਰਿਗੋਬਿੰਦਪੁਰ ਦੇ ਨੇੜਲੇ ਪਿੰਡ ਨੰਗਲ ਝੌਰ ਅਤੇ ਪਿੰਡ ਭਰਥ ਵਿਖੇ ਸਥਿਤ ਦਿੱਲੀ ਜੰਮੂ ਕਟੜਾ ਹਾਈਵੇ ਅਧੀਨ ਆਉਣ ਵਾਲੀ ਜ਼ਮੀਨ ਨੂੰ ਐਕਵਾਇਰ ਕਰਨ ਆਏ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਬਜ਼ੇ ਕਰਨ ਤੋਂ ਰੋਕਣ ਸਮੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਥੇਬੰਦੀ ਦੇ ਆਗੂਆਂ ਅਤੇ ਪਿੰਡ ਨੰਗਲ ਝੌਰ ਦੇ ਕਿਸਾਨਾਂ ਨਾਲ ਅਧਿਕਾਰੀਆਂ ਦੀ ਝੜਪ ਹੋ ਗਈ, ਜਿਸ ਕਾਰਨ ਜਥੇਬੰਦੀ ਦੇ ਸੱਤ ਅੱਠ ਦੇ ਕਰੀਬ ਕਿਸਾਨਾਂ ਨੂੰ ਸੱਟਾਂ ਲੱਗ ਗਈਆਂ ਅਤੇ ਪੁਲਿਸ ਵੱਲੋਂ ਕੀਤੀ ਗਈ ਜ਼ਬਰਦਸਤੀ ਦੌਰਾਨ ਕੁਝ ਕਿਸਾਨਾਂ ਦੀਆਂ ਦਸਤਾਰਾਂ ਵੀ ਉੱਤਰ ਗਈਆਂ ਅਤੇ ਜ਼ਖਮੀ ਹੋਏ ਕਿਸਾਨਾਂ ਨੂੰ ਹਰਚੋਵਾਲ ਵਿਖੇ ਸਥਿਤ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਅਚਲ ਸਾਹਿਬ ਦੇ ਪ੍ਰਧਾਨ ਹਰਭਜਨ ਸਿੰਘ ਅਤੇ ਸੂਬਾ ਆਗੂ ਸਵਿੰਦਰ ਸਿੰਘ ਚੌਟਾਲਾ ਵੱਲੋਂ ਕਿਹਾ ਗਿਆ ਕਿ ਚੌਵੀ ਤਰੀਕ ਨੂੰ ਪਹਿਲਾਂ ਵੀ ਐਸਡੀਐਮ ਬਟਾਲਾ ਅਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਹਰਕ੍ਰਿਸ਼ਨ ਸਿੰਘ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਬਿਨਾਂ ਪੈਸੇ ਦਿੱਤੇ ਅਕਵਾਇਰ ਕਰਨ ਸੰਬੰਧੀ ਕਬਜ਼ਾ ਕਰਨ ਦੀ ਨਜਾਇਜ਼ ਕੋਸ਼ਿਸ਼ ਕੀਤੀ ਗਈ ਸੀ ਅਤੇ ਜਿਨ੍ਹਾਂ ਜ਼ਮੀਨਾਂ ਦੇ ਪੈਸੇ ਨਹੀਂ ਮਿਲੇ ਸਨ, ਇਸ ਸੰਬੰਧੀ ਐਸਡੀਐਮ ਬਟਾਲਾ ਵੱਲੋਂ ਮੁਆਵਜ਼ੇ ਵਜੋਂ ਡੇਢ ਲੱਖ ਰੁਪਏ ਦੀ ਭਰਵਾਈ ਕੀਤੀ ਗਈ ਸੀ ਅਤੇ ਅੱਜ ਫਿਰ ਗਿਆਰਾਂ ਮਾਰਚ ਦੋ ਹਜ਼ਾਰ ਪੰਜੀ ਨੂੰ ਦੁਬਾਰਾ ਬਿਨਾਂ ਪੈਸੇ ਦਿੱਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਆਏ ਦਿੱਲੀ ਜੰਮੂ ਕਟੜਾ ਨੈਸ਼ਨਲ ਹਾਈਵੇ ਦੇ ਅਧਿਕਾਰੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਿਹੱਥੇ ਕਿਸਾਨਾਂ ਤੇ ਬੇਹੱਦ ਤਸ਼ੱਦਦ ਕੀਤਾ ਗਿਆ ਅਤੇ ਜਿਸ ਵਿੱਚ ਲਗਭਗ ਸੱਤ ਕਿਸਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ, ਜੋ ਕਿ ਜੇਰੇ ਇਲਾਜ ਸਰਕਾਰੀ ਹਸਪਤਾਲ ਹਰਚੋਵਾਲ ਵਿਖੇ ਦਾਖਲ ਹਨ। ਉਹਨਾਂ ਇਹ ਵੀ ਕਿਹਾ ਕਿ ਇਸ ਤਰ੍ਹਾਂ ਸਰਕਾਰ ਦੀ ਗੁੰਡਾਗਰਦੀ ਅਤੇ ਤਾਨਾਸ਼ਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਭਗਵੰਤ ਮਾਨ ਸਰਕਾਰ ਨੂੰ ਬੁਲਡੋਜ਼ਰ ਰਾਜ ਸਥਾਪਿਤ ਨਹੀਂ ਕਰਨ ਦਿੱਤਾ ਜਾਵੇਗਾ। ਉੱਥੇ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਇਸ ਤਰ੍ਹਾਂ ਦੇ ਵਤੀਰੇ ਸੰਬੰਧੀ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹਨਾਂ ਚੇਤਾਵਨੀ ਦਿੰਦਿਆਂ ਇਹ ਵੀ ਕਿਹਾ ਕਿ ਇਸ ਸਾਰੇ ਵਿਗੜਦੇ ਮਾਹੌਲ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦੀ ਹੀ ਹੋਵੇਗੀ। ਇਸ ਸਮੇਂ ਕਿਸਾਨ ਕਿਰਨਦੀਪ ਸਿੰਘ ਵੱਲੋਂ ਕਿਹਾ ਗਿਆ ਕਿ ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਬਹੁਤ ਕੁੱਟਮਾਰ ਕੀਤੀ ਗਈ ਹੈ ਤੇ ਉਹਨਾਂ ਦੀ ਮਾਤਾ ਦੀ ਲੱਤ ਟੁੱਟੀ ਹੋਈ ਹੈ, ਉਸ ਨਾਲ ਵੀ ਖਿੱਚ ਧੂਹ ਕੀਤੀ ਗਈ ਹੈ ਅਤੇ ਉਸ ਦਾ ਮੋਬਾਈਲ ਫੋਨ ਵੀ ਤੋੜ ਦਿੱਤਾ ਗਿਆ ਹੈ।
ਰੋਸ ਵਜੋਂ ਪਿੰਡ ਨੰਗਲ ਝੌਰ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਕੱਤਰ ਹੋਏ ਕਿਸਾਨਾਂ ਨੇ ਪੁਲਿਸ ਵੱਲੋਂ ਕੀਤੀ ਜ਼ਬਰਦਸਤੀ ਦੇ ਵਿਰੁੱਧ ਧਰਨਾ ਸ਼ੁਰੂ ਕਰ ਦਿੱਤਾ ਹੈ। ਪੱਤਰਕਾਰਾਂ ਵੱਲੋਂ ਇਸ ਸੰਬੰਧੀ ਜਦੋਂ ਐਸਡੀਐਮ ਬਟਾਲਾ ਵਿਕਰਮਜੀਤ ਸਿੰਘ ਨਾਲ ਫੋਨ ਨੰਬਰ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਨ੍ਹਾਂ ਫੋਨ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਨੀ ਮੁਨਾਸਿਬ ਨਹੀਂ ਸਮਝੀ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS twenty four TV ਤੇ ਖਾਸ ਰਿਪੋਰਟ।
ਅੱਜ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਫਿਰ ਧੱਕਾ ਕੀਤਾ ਗਿਆ ਨੰਗਲ ਝੌਰ ਪਿੰਡ 'ਚ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਚੌਵੀ ਤਰੀਕ ਨੂੰ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫੇਰ ਕੇ ਪੂਰਾ ਧੱਕਾ ਕਰਕੇ ਤੇ ਜ਼ਮੀਨਾਂ ਬਰਬਾਦ ਕੀਤੀਆਂ ਗਈਆਂ, ਜਿਹਦੇ ਵਿੱਚ ਦੇ ਵਿੱਚੋਂ ਪ੍ਰਸ਼ਾਸਨ ਨਾਲ ਜਦੋਂ ਗੱਲ ਹੋਈ ਤੇ ਪ੍ਰਸ਼ਾਸਨ ਨੇ ਮੰਨਿਆ ਵੀ ਅਸੀਂ ਗਲਤ ਕੰਮ ਕੀਤਾ, ਕਿਉਂਕਿ ਇਹਦੇ ਅਸੀਂ ਪੈਸੇ ਨਹੀਂ ਦਿੱਤੇ ਤੇ ਇਹ ਕਰਕੇ ਅਸੀਂ ਜਬਰੀ ਕਬਜ਼ਾ ਇਹ ਤੇ ਅੱਜ ਕੀਤਾ। ਤੇ ਡੇਢ ਲੱਖ ਰੁਪਈਆ ਇਹਨਾਂ ਨੇ ਉਧਰ ਮੁਆਵਜ਼ਾ ਭਰਿਆ ਸੀ ਨੰਗਲ ਝੌਰ ਭਰਥਾ ਹੀ ਬੀਬੀ ਨੂੰ ਡੇਢ ਲੱਖ ਰੁਪਈਆ ਉਹਨਾਂ ਭਰਿਆ ਸੀ। ਅੱਜ ਫੇਰ ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਡੀਸੀ ਦੇ ਨਾਲ, ਡੀਆਈਜੀ ਅੰਮ੍ਰਿਤਸਰ ਦੇ ਨਾਲ, ਐਸਐਸਪੀ ਗੁਰਦਾਸਪੁਰ, ਐਸਐਸਪੀ ਬਟਾਲੇ ਦੇ ਨਾਲ ਬਹਿ ਕੇ ਸਾਡੀਆਂ ਕਈ ਵਾਰ ਮੀਟਿੰਗਾਂ ਲੱਗ ਚੁੱਕੀਆਂ ਤੇ ਇਹ ਗੱਲ ਪਾਸ ਹੋਈ ਆ ਵੀ ਜਿੰਨਾ ਚਿਰ ਜਿੱਥੇ ਅਸੀਂ ਮੁਆਵਜ਼ਾ ਨਹੀਂ ਦਿੱਤਾ ਉਸ ਜ਼ਮੀਨ ਦੇ ਵਿੱਚ ਬਿਲਕੁਲ ਅਸੀਂ ਕਬਜ਼ਾ ਨਹੀਂ ਕਰਾਂਗੇ। ਅੱਜ ਫੇਰ ਇਹਨਾਂ ਨੇ ਇਹ ਨੰਗਲ ਝੌਰ ਦੇ ਵਿੱਚ ਭਰਥਾਂ ਦੇ ਵਿੱਚ ਜਿਹੜੀ ਜ਼ਮੀਨ ਦਾ ਕੋਈ ਦੁੱਕਾ ਨਹੀਂ ਦਿੱਤਾ, ਇੱਕ ਰੁਪਈਆ ਵੀ ਨਹੀਂ ਦਿੱਤਾ ਕਿਸਾਨ ਨੂੰ, ਉਹਨਾਂ ਦੇ ਵਿੱਚ ਕਬਜ਼ਾ ਕਰਕੇ ਤੇ ਉਹਨਾਂ ਜ਼ਮੀਨਾਂ ਦੇ ਉੱਤੇ ਬੁਲਡੋਜ਼ਰ ਫੇਰੇ ਗਏ ਆ। ਨਾਲ ਭਗਵੰਤ ਮਾਨ ਸਰਕਾਰ ਦੀ ਜਿਹੜੀ ਪੁਲਿਸ ਆ, ਜ਼ਿਲ੍ਹਾ ਪ੍ਰਸ਼ਾਸਨ ਆ, ਉਹਨਾਂ ਨੇ ਰੱਜ ਕੇ ਜ਼ਬਰ ਜਿਹੜਾ ਕਿਸਾਨਾਂ ਦੇ ਉੱਤੇ ਕੀਤਾ, ਡਾਂਗ ਸੋਟਾ ਕੀਤਾ। ਡਾਂਗ ਸੋਟਾ ਕਰਕੇ ਗੰਭੀਰ ਸਾਡੇ ਕਿਸਾਨ ਜਿਹੜੇ ਸੱਤ ਕਿਸਾਨ ਜਿਹੜੇ ਫੱਟੜ ਹੋਏ ਆ ਤੇ ਹਰਚੋਵਾਲ ਹਸਪੀਟਲ ਦੇ ਵਿੱਚ ਅਸੀਂ ਦਾਖਲ ਕਰਾਇਆ। ਉਹ ਕਿਸਾਨ ਆ ਪਰਮਿੰਦਰ ਸਿੰਘ ਚੀਮਾ ਖੁੱਡੀ ਤੋਂ ਆ, ਅਜੈਬ ਸਿੰਘ ਚੀਮਾ ਖੁੱਡੀ ਤੋਂ ਆ, ਗੁਰਮੁਖ ਸਿੰਘ ਖਾਨ ਮਲਕ ਤੋਂ ਆ, ਹਰਜੀਤ ਸਿੰਘ ਲੀਲ ਕਲਾਂ ਤੋਂ ਆ ਤੇ ਜੀਤ ਸਿੰਘ ਭਰਥਾਂ ਤੋਂ ਆ, ਨਿਸ਼ਾਨ ਸਿੰਘ ਭਿੱਟੇਵਿੱਟ ਤੋਂ ਆ ਤੇ ਇਸੇ ਤਰ੍ਹਾਂ ਅਜੀਤ ਸਿੰਘ ਤਰਲੋਕ ਸਿੰਘ ਭਿੱਟੇਵਿੱਟ ਤੋਂ ਆ। ਇਹ ਗੰਭੀਰ ਜ਼ਖਮੀ ਆ ਹਸਪਤਾਲ ਦੇ
ਦਸਤਾਰਾਂ ਵੀ ਕਿਸਾਨਾਂ ਦੀਆਂ ਲੱਥੀਆਂ ਨੇ, ਉਹਦੇ ਬਾਰੇ ਕੀ?
ਬਿਲਕੁਲ ਬੁਰੀ ਤਰ੍ਹਾਂ। ਉਹ ਸਮੇਂ ਜਦੋਂ ਇਹ ਮੇਲਿਆਂ ਦੇ ਤਿਉਹਾਰ ਚੱਲਦੇ ਆ, ਅਨੰਦਪੁਰ ਸਾਹਿਬ ਦਾ ਮੇਲਾ ਚੱਲਦਾ ਤੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਵਾਸਤੇ ਅਨੰਦਪੁਰ ਸਾਹਿਬ ਦੇ ਮੇਲੇ ਨੂੰ ਜਾ ਰਹੀਆਂ, ਉਸ ਸਮੇਂ ਤੇ ਕਿਸਾਨਾਂ ਦੀਆਂ ਦਸਤਾਰਾਂ ਲਾਹੀਆਂ ਜਾ ਰਹੀਆਂ। ਤੇ ਹੁਣ ਕਿਸਾਨ ਲਗਭਗ ਕੋ ਡੇਢ ਘੰਟਾ ਹੋ ਗਿਆ ਹਸਪੀਟਲ ਦੇ ਵਿੱਚ।
ਬੈੱਡਾਂ ਦੇ ਉੱਤੇ ਪਏ। ਅਜੇ ਤੱਕ ਕੋਈ ਇਹਨਾਂ ਦਾ ਜੇਰੇ ਇਲਾਜ ਵਾਸਤੇ ਕੋਈ ਵੀ ਡਾਕਟਰ, ਜਿਹਦੀ ਇੱਥੇ ਜ਼ਿੰਮੇਵਾਰੀ ਆ, ਜਾਂ ਕੋਈ ਐਕਸਰੇ ਕਰਾਉਣ ਵਾਲੀ ਗੱਲ ਆ, ਉਹ ਅਜੇ ਤੱਕ ਸਾਡੇ ਕੋਲ ਇਹ ਨਹੀਂ ਪਹੁੰਚੇ। ਇਹਦਾ ਮਤਲਬ ਆ ਵੀ ਇਹ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਇਹ ਸਾਰਾ ਕੁਝ ਜ਼ਿੰਮੇਵਾਰ ਆ। ਤੇ ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹ ਕੇਂਦਰ ਦੇ ਇਸ਼ਾਰਿਆਂ ਤੇ ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਤੁਸੀਂ ਐਕਵਾਇਰ ਕਰਕੇ ਜ਼ਬਰ ਕਰ ਰਹੇ ਜੇ, ਇਹਦਾ ਮੁਆਵਜ਼ਾ ਤੁਹਾਨੂੰ ਭੁਗਤਣਾ ਪਊਗਾ। ਅੱਜ ਹੀ ਆਪਣੀ ਸੂਬਾ ਕਮੇਟੀ ਦੀ ਫੌਰੀ ਮੀਟਿੰਗ ਸੱਦ ਕੇ ਅਗਲਾ ਐਕਸ਼ਨ ਲਿਖਾਂਗੇ ਤੇ ਉਹ ਐਕਸ਼ਨ ਜਿਹੜਾ ਪੰਜਾਬ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਉਣ ਵਾਲਾ ਐਕਸ਼ਨ ਹੋਊਗਾ ਜੀ।
ਹਾਂਜੀ, ਅੱਜ ਜੋ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ, ਕੀ ਕਾਰਨ ਹੈ ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜੀ ਇਹ ਕਾਰਵਾਈ ਭਰਤ ਤੇ ਨੰਗਲ ਝੌਰ ਪਿੰਡ ਦੇ ਵਿੱਚ ਕੀਤੀ ਗਈ, ਬਹੁਤ ਹੀ ਨਿੰਦਣਯੋਗ ਕਾਰਵਾਈ ਜਿਹੜੀ ਆ ਉਹ ਸਰਕਾਰ ਦੀ ਸਾਹਮਣੇ ਆਈ ਆ, ਜਿੱਥੇ ਬਟਾਲਾ ਦਾ ਐਸਡੀਓ ਐਸਡੀਐਮ ਤੇ ਡਿਪਟੀ ਸ਼੍ਰੀ ਹਰਗੋਬਿੰਦਪੁਰ ਜਿਹੜਾ ਵਾ, ਉਹਨਾਂ ਨੇ ਰਲ ਕੇ ਜਿਹੜਾ ਆਪਰੇਸ਼ਨ ਕੀਤਾ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ ਜਿਹੜਾ ਜਬਰੀ ਕਬਜ਼ੇ ਕਰਨ ਦੀ ਬਾਰ-ਬਾਰ ਕੋਸ਼ਿਸ਼ ਜਿਹੜੀ ਆ ਸਰਕਾਰ ਕਰ ਰਹੀ ਆ। ਪਰ ਅੱਜ ਤੇ ਇਹਨਾਂ ਨੇ ਜਿਹੜਾ ਕਿਤੇ ਵਿੱਤਾਂ ਜਿਹੜੀਆਂ ਪੂਰੀਆਂ ਪਾਰ ਕਰ ਦਿੱਤੀਆਂ, ਇਹਨਾਂ ਤਸ਼ੱਦਦ ਜਿਹੜਾ ਸਾਡੇ ਬੰਦਿਆਂ ਤੇ ਕੀਤਾ ਵਾ, ਬ- ਕਾਫੀ ਬੰਦੇ ਸਾਡੇ ਇੰਜਰਡ ਵੀ ਹੋਏ ਆ। ਸੋ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਂ ਕਹਿੰਦਾ ਵੀ ਤੁਸੀਂ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਜ਼ਮੀਨਾਂ ਦੇ ਪੈਸੇ ਦਿੱਤਿਆਂ ਬਗੈਰ ਕਬਜ਼ੇ ਕਿਉਂ ਕਿਉਂ ਕਰਵਾਈਏ ਇਹਨਾਂ ਨੂੰ, ਕਿੱਦਾਂ ਕਰਨ ਦਈਏ ਇਹਨਾਂ ਨੂੰ? ਸਾਡੀਆਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਵਿੱਚ ਵਾਹ ਵਾਹ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਜਲੀਲ ਵੀ ਕਰ ਰਹੇ ਆ ਤੇ ਸਾਡੇ ਨੁਕਸਾਨ ਵੀ ਕਰ ਰਹੇ ਆ। ਪੈਸੇ ਦਿੱਤਿਆਂ ਬਗੈਰ ਕਿਸੇ ਨੂੰ ਬੰਨਾ ਨਹੀਂ ਟੱਪਣ ਦਿੰਦੇ ਲੋਕ, ਤੇ ਇਹ ਕਹਿੰਦੇ ਆ ਵੀ ਅਸੀਂ ਕਬਜ਼ੇ ਕਰਕੇ ਨੈਸ਼ਨਲ ਹਾਈਵੇ ਬਣਾ ਦਈਏ। ਸੋ ਇਹ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇੱਥੇ ਕਾਰਪੋਰੇਟ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਸਰਕਾਰ, ਤੇ ਜਿਹੜੇ ਤਰੀਕੇ ਨਾਲ ਇਹ ਜ਼ਬਰ ਤੇ ਉਤਰ ਕੇ ਆਈ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਵੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਇਹਨਾਂ ਦੇ ਨਾਲ ਟਕਰਾਵਾਂਗੇ। ਜਿੰਨਾ ਚਿਰ ਸਾਡੇ ਕਿਸਾਨਾਂ ਦੇ ਜਿਹੜੇ ਆ ਪੂਰੇ ਹੱਕ ਰਸੀ ਨਹੀਂ ਹੁੰਦੀ, ਓਨਾ ਚਿਰ ਇੱਕ ਵੀ ਇੰਚ ਤੇ ਕਬਜ਼ਾ ਜਿਹੜਾ ਵਾ ਨਹੀਂ ਕਰਨ ਦਿਆਂਗੇ। ਪਿਛਲੇ ਦਿਨੀਂ ਵੀ ਜੋ ਸਰਕਾਰ ਨੇ ਕੀਤਾ ਸੀਗਾ ਵੀ ਉਹ ਜਿਹੜੀ ਕਣਕ ਖਰਾਬ ਕੀਤੀ ਸੀਗੀ, ਫਿਰ ਇਹ ਐਸਡੀਐਮ ਜਿਹੜਾ ਅਹ, ਬਟਾਲਾ ਵਾ, ਉਹਨਾਂ ਨੇ ਫਿਰ ਉਹਦਾ ਮੁਆਵਜ਼ਾ ਜਿਹੜਾ ਡੇਢ ਲੱਖ ਦਿੱਤਾ ਸੀਗਾ, ਤੇ ਇਹ ਬਾਰ-ਬਾਰ ਫਿਰ ਉਸੇ ਗੱਲ ਤੇ ਜਿਹੜਾ ਵਾ ਆ ਰਹੇ ਆ। ਸੋ ਬਿਲਕੁਲ ਇਹ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਅਸੀਂ ਆਪਣੀਆਂ ਅਹ, ਜਿਹੜੀਆਂ ਜਾਨਾਂ ਤੇ ਦੇ ਦਾਂਗੇ, ਪਰ ਆਪਣੀਆਂ ਫਸਲਾਂ ਜਿਹੜੀਆਂ, ਨਸਲਾਂ ਜਿਹੜੀਆਂ ਉਹ ਤਬਾਹ ਨਹੀਂ ਹੋਣ ਦਿਆਂਗੇ। ਜੰਗ ਜਿਹੜੀ ਆ ਸਾਡੀਆਂ ਨਸਲਾਂ ਤੇ ਫਸਲਾਂ ਦੀ ਆ, ਇਹਨੂੰ ਧੁਰ ਤੱਕ ਲੜਾਂਗੇ। ਜਿੰਨਾ ਚਿਰ ਸਾਰੇ ਅਹ, ਕਿਸਾਨਾਂ ਨੂੰ ਜਿਹੜਾ ਵਾ ਉਹ ਸਹੀ ਮੁਆਵਜ਼ੇ ਜਿਹੜੇ ਆ ਨਹੀਂ ਦਿੱਤੇ ਜਾਂਦੇ, ਓਨਾ ਚਿਰ ਇਹ ਬਿਲਕੁਲ ਇੱਕ ਵੀ ਕਬਜ਼ਾ ਨਹੀਂ ਕਰਨ ਦਿਆਂਗੇ।
ਭਾਜੀ, ਕੀ ਨਾਮ ਤੇ ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਨੰਗਲ ਝੌਰ ਜੇ।
ਤੇ ਨਾਮ ਕੀ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਤੇ ਕੀ ਤੁਹਾਡੀ ਅੱਜ ਜੋ ਮਸਲਾ ਬਣਿਆ ਪਹਿਲੇ ਦਾ, ਕੀ ਬਣਿਆ?
ਸਾਡਾ ਜੀ ਇਹਨਾਂ ਨੇ ਨਜਾਇਜ਼ ਧੱਕਾ ਕਰਨ ਡਏ ਆ ਜੀ ਸਾਡੇ ਨਾਲ।
ਜੀ।
ਤੇ ਸਾਡੀ ਮਾਤਾ ਨੂੰ ਧੱਕੇ ਮਾਰੇ ਗਏ ਆ ਜੀ।
ਜੀ।
ਡਿਪਟੀ ਸ੍ਰੀ ਹਰਗੋਬਿੰਦਪੁਰ ਤੇ ਐਸਡੀਐਮ ਬਟਾਲਾ, ਇਹਨਾਂ ਨੇ ਆ ਕੇ ਜੀ ਨਜਾਇਜ਼ ਕਬਜ਼ਾ ਕੀਤਾ ਸਾਡੇ ਨਾਲ।
ਜੀ।
ਸਾਡੀ ਮਾਤਾ ਨੂੰ ਧੱਕੇ ਮਾਰੇ ਆ ਜੀ, ਮਾਤਾ ਦੀ ਲੱਤ ਟੁੱਟ ਗਈ ਆ ਜੀ। ਠੀਕ ਹੈ ਜੀ, ਮਾਤਾ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਜੀ। ਆਹ ਦੇਖੋ ਜੀ, ਮੇਰੇ ਵੀ ਕੱਪੜੇ ਇਹਨਾਂ ਨੇ ਕਿੱਦਾਂ ਦੇ ਕੀਤੇ ਆ ਜੀ। ਮੋਬਾਈਲ ਭਾਜੀ ਮੇਰਾ ਇਹਨਾਂ ਨੇ ਚੁੱਕ ਕੇ ਮਾਰਿਆ ਜੀ। ਆਹ ਵੇਖੋ ਜੀ, ਮੇਰਾ ਮੋਬਾਈਲ ਫੋਨ ਵੀ ਟੁੱਟਾ ਹੋਇਆ ਜੀ। ਠੀਕ ਹੈ ਜੀ, ਮੈਂ ਵੀਡੀਓ ਬਣਾਉਂਦਾ ਸੀ। ਮੈਂ ਇਹ ਕਿਹਾ ਜੀ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਅਸੀਂ ਅਜੇ ਤੱਕ ਪੈਸਾ ਨਹੀਂ ਜੇ ਕੋਈ ਵੀ ਲਿਆ, ਤੇ ਪਰ ਉਹ ਕਹਿੰਦੇ ਆ ਵੀ ਨਹੀਂ, ਅਸੀਂ ਧੱਕੇ ਨਾਲ ਨਜਾਇਜ਼ ਕਬਜ਼ਾ ਕਰਨਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਜੀ, ਸਾਨੂੰ ਜੋ ਸਾਡਾ ਅਮ, ਮੁਆਵਜ਼ਾ ਸਾਨੂੰ ਸਾਨੂੰ ਸਾਡਾ ਦਿੱਤਾ ਜਾਵੇ ਜੀ।
ਇੱਕ ਕਰੋੜ ਰੁਪਈਆ।
ਇੱਕ ਕਰੋੜ ਰੁਪਈਆ। ਅਸੀਂ ਉਹਨਾਂ ਤੱਕ ਮਰ ਜਾਂਗੇ ਜੀ, ਅਸੀਂ ਜ਼ਮੀਨ ਨਹੀਂ ਜੇ ਛੱਡਣੀ।